Punjabi Culture ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਕਿ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਇਹ ਚੀਜ਼ ਹੈਗੀ ਆ ਬੱਚਿਆਂ ਦਾ ਖਿਡੌਣਾ। ਸੋ ਇਹੋ ਜਿਹੇ ਖਿਡੌਣਿਆਂ ਨਾਲ ਹੀ ਬੱਚੇ ਖੇਡਦੇ ਹੁੰਦੇ ਸੀ ਪੁਰਾਣੇ ਵੇਲਿਆਂ ਵਿੱਚ। ਸੋ ਖਿਡੌਣਾ ਅੱਜ ਮੈਂ ਤੁਹਾਨੂੰ ਦਿਖਾਉਣ ਲੱਗਿਆ ਅਤੇ ਦਿੰਦਾ ਉਹਦੇ ਬਾਰੇ ਜਾਣਕਾਰੀ। ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਇਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ ਅਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ। ਸੋ ਲਓ ਜੀ, ਫਿਰ ਦੇਖੋ ਬੱਚਿਆਂ ਦਾ ਪੁਰਾਤਨ ਖਿਡੌਣਾ। ਇਹ ਆ ਜੀ ਬੱਚਿਆਂ ਦਾ ਖਿਡੌਣਾ। ਪੁਰਾਣੇ ਵੇਲਿਆਂ ਵਿੱਚ ਬੱਚੇ ਇਹੋ ਜਿਹੇ ਲੱਕੜ ਦੇ ਜਾਂ ਫਿਰ ਲੋਹੇ ਦੇ ਖਿਡੌਣੇ ਹੀ ਖੇਡਣ ਲਈ ਵਰਤਦੇ ਹੁੰਦੇ ਸੀ। ਸੋ ਜਿਵੇਂ ਇਹ ਖਿਡੌਣਾ ਬਣਿਆ ਹੋਇਆ, ਇਹ ਲੱਕੜੀ ਦਾ ਬਣਿਆ ਹੋਇਆ ਅਤੇ ਤਿੰਨ ਇਹਨੂੰ ਥੱਲੇ ਪਹੀਏ ਲਗਾਏ ਗਏ ਨੇ। ਜਿਹੜਾ ਇਹਦਾ ਡਿਜ਼ਾਇਨ ਆ, ਜਹਾਜ਼ ਵਾਂਗੂ ਬਣਾਇਆ ਹੋਇਆ। ਸੋ ਉੱਪਰ ਨੂੰ ਇੱਕ ਖੜ੍ਹਵੀਂ ਲੱਕੜ ਲਗਾਈ ਹੋਈ ਆ, ਜਿਹਦੇ ਵਿੱਚ ਇੱਕ ਛੇਕ ਕਰਿਆ ਹੋਇਆ, ਗਲੀ ਕੱਢੀ ਹੋਈ ਆ। ਸੋ ਇਹਦੇ ਗਲੀ ਵਿੱਚ ਹੀ ਬੱਚੇ ਧਾਗਾ ਪਾ ਕੇ ਲੰਬਾ ਸਾਰਾ, ਫਿਰ ਇਹਨੂੰ ਗਲੀਆਂ ਦੇ ਵਿੱਚ, ਕੱਚੀਆਂ ਪੱਕੀਆਂ ਗਲੀਆਂ ਦੇ ਵਿੱਚ ਖਿੱਚੀ ਫਿਰੀ ਜਾਂਦੇ ਸੀ, ਭਜਾਈ ਫਿਰੀ ਜਾਂਦੇ ਸੀ ਅਤੇ ਇਸ ਤਰ੍ਹਾਂ ਬੱਚਿਆਂ ਦਾ ਮਨੋਰੰਜਨ ਵੀ ਹੋ ਜਾਂਦਾ ਸੀ ਅਤੇ ਨਾਲ ਨਾਲ ਦੌੜ ਭੱਜ ਕੇ ਵਰਜਿਸ਼ ਵੀ ਹੋ ਜਾਂਦੀ ਸੀ। ਸੋ ਇਹਨਾਂ ਚੀਜ਼ਾਂ ਦੇ ਦੋ ਦੋ ਫਾਇਦੇ ਹੁੰਦੇ ਸੀ।
ਸੋ ਇਹਨਾਂ ਖਿਡੌਣਿਆਂ ਨੂੰ ਪਿੰਡ ਦੇ ਤਰਖਾਣ, ਲੁਹਾਰ, ਮਿਸਤਰੀ ਜਿਹੜੇ ਹੁੰਦੇ ਸੀ, ਉਹੀ ਤਿਆਰ ਕਰਦੇ ਹੁੰਦੇ ਸੀ। ਤਰ੍ਹਾਂ ਤਰ੍ਹਾਂ ਦੇ ਖਿਡੌਣੇ ਤਿਆਰ ਕਰਕੇ ਬੱਚਿਆਂ ਨੂੰ ਦਿੰਦੇ ਹੁੰਦੇ ਸੀ ਅਤੇ ਥੋੜ੍ਹਾ ਜਿਹਾ ਹੀ ਉਹਨਾਂ ਤੋਂ ਕੋਈ ਪੈਸਾ ਟਕਾ ਵਸੂਲਿਆ ਜਾਂਦਾ ਸੀ, ਕਿਉਂਕਿ ਉਦੋਂ ਆਮਦਨ ਦੇ ਬਹੁਤੇ ਲੋਕਾਂ ਦੇ ਸਾਧਨ ਨਹੀਂ ਸਨ ਹੁੰਦੇ ਵੀ ਖੁੱਲ੍ਹਾ ਪੈਸਾ ਉਹਨਾਂ ਕੋਲ ਹੋਵੇ, ਵੀ ਖੁੱਲ੍ਹਾ ਉਹ ਵਰਤਣ। ਸੀਮਿਤ ਸਾਧਨ ਹੁੰਦੇ ਸੀ। ਸੋ ਇਸ ਕਰਕੇ ਥੋੜ੍ਹੇ ਬਹੁਤੇ ਨਾਲ ਹੀ ਜਿਹੜੇ ਤਰਖਾਣ ਲੁਹਾਰ ਹੁੰਦੇ ਸੀ, ਉਹ ਗੁਜ਼ਾਰਾ ਕਰ ਲੈਂਦੇ ਸੀ। ਜੋ ਬੱਚਿਆਂ ਨੇ ਦੇ ਦਿੱਤਾ, ਉਹ ਲੈ ਲੈਂਦੇ ਸੀ। ਬਹੁਤਾ ਮੂੰਹ ਮੰਗ ਮੂੰਹ ਅੱਡ ਕੇ ਨਹੀਂ ਸੀ ਮੰਗਦੇ, ਕਿਉਂਕਿ ਬੱਚੇ ਰੱਬ ਦਾ ਰੂਪ ਹੁੰਦੇ ਨੇ ਅਤੇ ਉਹ ਬੱਚਿਆਂ ਨੂੰ ਰੱਬ ਦਾ ਰੂਪ ਸਮਝਦੇ ਸਨ। ਉਹ ਇਸ ਤਰ੍ਹਾਂ ਦੇ ਖਿਡੌਣੇ ਬਣਾ ਬਣਾ ਕੇ ਫਿਰ ਉਹ ਬੱਚਿਆਂ ਨੂੰ ਦੇ ਦਿੰਦੇ ਸਨ। ਉਹ ਜ਼ਮਾਨੇ 'ਚ ਜ਼ਿਆਦਾਤਰ ਲੱਕੜੀ ਦੇ ਖਿਡੌਣੇ ਬਣਾਏ ਜਾਂਦੇ ਸੀ ਜਾਂ ਥੋੜ੍ਹੇ ਬਹੁਤੇ ਫਿਰ ਲੋਹੇ ਦੇ ਵੀ ਬਣਾਏ ਜਾਂਦੇ ਸੀ। ਅੱਜ ਕੱਲ੍ਹ ਵਾਂਗੂ ਪਲਾਸਟਿਕ ਦੇ ਖਿਡੌਣੇ ਨਹੀਂ ਨਹੀਂ ਸਨ ਹੁੰਦੇ ਉਦੋਂ, ਅਤੇ ਜਿਹੜੀ ਕੋਲ ਲੱਕੜ ਉਪਲਬਧ ਹੋਣੀ, ਉਹਦੇ ਹੀ ਖਿਡੌਣੇ ਬਣਾ ਕੇ ਬੱਚਿਆਂ ਨੂੰ ਤਰਖਾਣ, ਲੁਹਾਰ, ਮਿਸਤਰੀ ਦੇ ਦਿੰਦੇ ਸੀ। ਸੋ ਬੱਚੇ ਇਹਨਾਂ ਨਾਲ ਖੇਡਦੇ ਰਹਿੰਦੇ। ਸੋ ਦੇਖੋ ਜੀ, ਕਿੰਨੀ ਵਧੀਆ ਚੀਜ਼ ਬਣਾਈ ਹੋਈ ਆ। ਇੱਕ ਚੀਜ਼ ਇਹਨਾਂ ਦੀ ਮਜ਼ਬੂਤੀ ਬਹੁਤ ਹੁੰਦੀ ਸੀ ਇਹ ਚੀਜ਼ਾਂ ਦੀ। ਅੱਜ ਕੱਲ੍ਹ ਦੇ ਖਿਡੌਣਿਆਂ ਵਾਂਗੂ ਇਹ ਛੇਤੀ ਟੁੱਟਦੇ ਨਹੀਂ ਤੀ, ਕਿਉਂਕਿ ਬਹੁਤ ਹੀ ਕਾਰੀਗਰੀ ਨਾਲ, ਬਹੁਤ ਹੀ ਚੰਗੀ ਤਰ੍ਹਾਂ ਇਹਨਾਂ ਨੂੰ ਬਣਾਇਆ ਜਾਂਦਾ ਸੀ।
ਮਿਸਤਰੀ ਪੁਰਾਣੇ ਬਹੁਤ ਹੀ ਕਾਰੀਗਰ ਹੁੰਦੇ ਸੀ, ਜਿਹੜੇ ਕਿ ਚੀਜ਼ ਨੂੰ ਪੂਰੀ ਠੋਸ ਬਣਾਉਂਦੇ ਸੀ ਤਾਂ ਕਿ ਛੇਤੀ ਟੁੱਟੇ ਨਾ। ਸੋ ਅੱਜ ਕੱਲ੍ਹ ਇਹੋ ਜਿਹੇ ਖਿਡੌਣੇ ਘਰਾਂ 'ਚੋਂ ਲੱਭਦੇ ਨਹੀਂ ਗੇ। ਸੋ ਜੇ ਲੱਭਦੇ ਨੇ ਤਾਂ ਉਹ ਜਿਹੜੇ ਵਿਰਾਸਤੀ ਮਿਊਜ਼ੀਅਮ ਬਣੇ ਨੇ, ਉਹਨਾਂ ਵਿੱਚ ਹੀ ਇਹ ਲੱਭਦੇ ਨੇ। ਸੋ ਇਸ ਤਰ੍ਹਾਂ ਇਹਨੂੰ ਬੱਚੇ ਭਜਾਈ ਫਿਰੀ ਜਾਂਦੇ ਸੀ ਕੱਚੀਆਂ ਪੱਕੀਆਂ ਗਲੀਆਂ ਦੇ ਵਿੱਚ, ਰੱਸੀ ਲੈਂਦੇ ਸੀ ਬੰਨ੍ਹ ਇਹਨੂੰ। ਸੋ ਜੇ ਕਿਸੇ ਵੀਰ ਭੈਣ ਨੂੰ ਇਸ ਖਿਡੌਣੇ ਦਾ ਨਾਂ ਪਤਾ ਹੋਵੇ ਤਾਂ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ, ਕਿਉਂਕਿ ਮੈਨੂੰ ਇਸ ਖਿਡੌਣੇ ਦਾ ਨਾਂ ਨਹੀਂ ਪਤਾ। ਸੋ ਕਿਰਪਾ ਕਰਕੇ ਜੇ ਕਿਸੇ ਨੂੰ ਪਤਾ ਹੋਵੇ ਤਾਂ ਦੱਸਣ ਦੀ ਕਿਰਪਾਲਤਾ ਕਰਨੀ। ਸੋ ਇਹ ਤੀ ਅੱਜ ਦੀ ਬੱਚਿਆਂ ਦੇ ਖਿਡੌਣੇ ਬਾਰੇ ਜਾਣਕਾਰੀ, ਜੋ ਪੁਰਾਣੇ ਵੇਲਿਆਂ ਵਿੱਚ ਵਰਤਿਆ ਜਾਂਦਾ ਸੀ, ਬੱਚੇ ਜਿਹਦੇ ਨਾਲ ਖੇਡਦੇ ਹੁੰਦੇ ਸੀ। ਸੋ ਆਉਣ ਵਾਲੇ ਵਲੋਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਖਿਡੌਣਾ ਜਾਂ ਕੋਈ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ, ਜੋ ਕਿ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਵੀ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ ਕੋਈ ਹੋਰ ਨਵੀਂ ਵੀਡੀਓ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।